ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਦੇਵ ਸਿੰਘ ਸਰਸਾ ਪੰਜਾਬ ਵਾਸੀਆਂ ਨੂੰ, ਖਾਸ ਕਰਕੇ ਫਰੀਦਕੋਟ ਪਾਰਲੀਮੈਂਟ ਹਲਕਾ, ਖਡੂਰ ਸਾਹਿਬ ਪਾਰਲੀਮੈਂਟ ਹਲਕਾ ਅਤੇ ਸੰਗਰੂਰ ਪਾਰਲੀਮੈਂਟ ਹਲਕਾ ਤੇ ਅੰਮ੍ਰਿਤਸਰ, ਇਹਨਾਂ ਚੌਂ ਹਲਕਿਆਂ ਦੇ ਵਿੱਚ ਵੋਟਰਾਂ ਨੂੰ ਨਿਮਰਤਾ ਸਹਿਤ ਅਪੀਲ ਕੀਤੀ ਜਾਂਦੀ ਹੈ ਕਿ ਜੋ ਪਹਿਲੀ ਜੂਨ ਨੂੰ ਵੋਟਾਂ ਪੈ ਰਹੀਆਂ ਨੇ, ਇਹਨਾਂ ਵੋਟਾਂ ਦੇ ਵਿੱਚ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਜਿਸ ਤਰ੍ਹਾਂ ਫਰੀਦਕੋਟ ਤੋਂ ਕੌਮ ਦੇ ਮਹਾਨ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਸਰਦਾਰ ਸਰਬਜੀਤ ਸਿੰਘ ਜੀ ਪਾਰਲੀਮੈਂਟ ਪਾਰਲੀਮੈਂਟ ਦੀ ਇਲੈਕਸ਼ਨ ਲੜ ਰਹੇ ਨੇ ਤੇ ਜਿਨ੍ਹਾਂ ਨੇ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੇ ਤੋਪਾਂ ਨਾਲ ਕੀਤੇ ਹਮਲੇ ਤੋਂ ਬਾਅਦ ਡਿੱਗੀ ਹੋਈ ਸਾਡੀ ਪੱਗ ਸਿਰ ਦੇ ਉੱਤੇ ਰੱਖੀ, ਉਹ ਸਿੱਖ ਕੌਮ ਦੇ ਮਹਾਨ ਸ਼ਹੀਦ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ ਨੇ। ਅੱਜ ਬੇਸ਼ੱਕ ਆ ਸੁਖਬੀਰ ਬਾਦਲ ਵਰਗੇ ਜਦੋਂ ਇਲੈਕਸ਼ਨਾਂ ਆਉਂਦੀਆਂ ਨੇ, ਉਸ ਟਾਈਮ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਉਸ ਟਾਈਮ ਦੀ ਹਾਲਤ ਸੀ, ਟੈਂਕਾਂ ਤੇ ਤੋਪਾਂ ਦੇ ਨਾਲ ਜੋ ਹਾਲਤ ਕੀਤੀ ਸੀ ਉਸ ਟਾਈਮ ਦੇ ਭਾਰਤ ਦੀ ਸਰਕਾਰ ਵੱਲੋਂ, ਦੇਸ਼ ਦੀ ਮਰਹੂਮ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਵੱਲੋਂ, ਉਹ ਫੋਟੋਆਂ ਵਿਖਾਈਆਂ ਜਾਂਦੀਆਂ ਨੇ। ਲੇਕਿਨ ਅੱਜ ਤੱਕ ਕਦੇ ਵੀ ਜਦੋਂ ਜੂਨ ਦੇ ਵਿੱਚ ਇਹ ਹਫਤਾ ਮਨਾਇਆ ਜਾਂਦਾ, ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਅੱਜ ਤੱਕ ਇਹ ਤਾਂ ਹੈ ਕਿ ਸ਼੍ਰੋਮਣੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਤੇ ਅਖੰਡ ਪਾਠ ਆਰੰਭ ਕਰਾ ਕੇ ਭੋਗ ਪਵਾ ਦਿੰਦੇ ਆ, ਲੇਕਿਨ ਚੋਰਾਂ ਵਾਂਗੂ ਭੋਗ ਪਵਾ ਕੇ ਤੇ ਅਰਦਾਸ ਕਰਾ ਕੇ ਤੇ ਚੁੱਪ ਕੀਤੇ ਚੱਲਦੇ ਆ। ਕਦੀ ਵੀ ਅੱਜ ਤੱਕ ਦੀਵਾਨ ਹਾਲ ਮੰਜੀ ਸਾਹਿਬ ਦੇ ਵਿੱਚ ਕਦੇ ਦੀਵਾਨ ਨਹੀਂ ਲੱਗਾ, ਕਦੀ ਬੁਲਾਰੇ ਨਹੀਂ ਬੋਲੇ ਤੇ ਕਦੇ ਨਹੀਂ ਕੀਤਾ। ਲੇਕਿਨ ਜਦੋਂ ਇਲੈਕਸ਼ਨਾਂ ਆਉਂਦੀਆਂ ਨੇ, ਉਸ ਟਾਈਮ ਦੇ ਉੱਤੇ ਇਹ ਹੁਣ ਸੁਖਬੀਰ ਬਾਦਲ ਤੇ ਪਹਿਲਾਂ ਇਹਦਾ ਪਿਤਾ ਪ੍ਰਕਾਸ਼ ਸਿੰਘ ਬਾਦਲ, ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਢੱਠੇ ਦੀਆਂ ਫੋਟੋਆਂ ਪਾ ਕੇ ਤੇ ਲੋਕਾਂ ਦੀਆਂ ਭਾਵਨਾਵਾਂ ਨੂੰ ਭੜਕਾ ਕੇ ਆਪਣੇ ਮਗਰ ਲਾਉਣ ਦੀ ਕੋਸ਼ਿਸ਼ ਕਰਦਾ। ਲੇਕਿਨ ਅੱਜ ਜੇ ਵੇਖਿਆ ਜਾਵੇ ਤੇ ਸਿੱਖ ਕੌਮ ਦੇ ਮਹਾਨ ਸ਼ਹੀਦ ਭਾਈ ਬੇਅੰਤ ਸਿੰਘ, ਜਿਨ੍ਹਾਂ ਨੇ ਸਾਡੀ ਡਿੱਗੀ ਹੋਈ ਪੱਗ ਸਿਰ ਤੇ ਰਖਾਈ, ਉਹਨਾਂ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਜੋ ਪਾਰਲੀਮੈਂਟ ਹਲਕਾ ਫਰੀਦਕੋਟ ਤੋਂ ਇਲੈਕਸ਼ਨ ਲੜ ਰਹੇ ਨੇ, ਮੈਂ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਸਾਡੀ ਜਿਹੜੀ ਆ ਜ਼ਿੰਮੇਵਾਰੀ ਬਣਦੀ ਆ, ਸਾਡਾ ਫਰਜ਼ ਬਣਦਾ ਕਿ ਅਸੀਂ ਉਸ ਸ਼ਹੀਦ ਨੂੰ ਜਿਹੜਾ ਹੈ ਉਹ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇੱਕ ਵੋਟ ਦੇ ਨਾਲ ਅਸੀਂ ਆਪਣੀ ਸ਼ਰਧਾਂਜਲੀ ਜਿਹੜੀ ਭੇਟ ਕਰ ਸਕਦੇ ਹਾਂ ਤੇ ਉਹਨਾਂ ਸ਼ਹੀਦਾਂ ਦਾ ਪਰਿਵਾਰਾਂ ਦਾ ਮਾਣ ਸਤਿਕਾਰ ਹੋ ਜਾਂਦਾ। ਔਰ ਦੂਸਰਾ, ਜੋ ਕਿ ਖਡੂਰ ਸਾਹਿਬ ਹਲਕੇ ਤੋਂ ਭਾਈ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਲੜ ਰਹੇ ਨੇ, ਇਹਨਾਂ ਨੂੰ ਜਿਤਾਉਣਾ ਵੀ ਅਤੀ ਜ਼ਰੂਰੀ ਹੈ, ਕਿਉਂਕਿ ਅੱਜ ਖਡੂਰ ਸਾਹਿਬ ਦੇ ਇੱਕ ਸਾਡੇ ਕੌਮ ਲਈ ਅਣਖ ਦਾ ਸਵਾਲ ਬਣ ਗਿਆ। ਇੱਕ ਤਾਂ ਜਿਹੜੀ ਕਿ ਜਿਸ ਤਰ੍ਹਾਂ ਕਿ ਬੀਬੀ ਖਾਲੜਾ ਜੀ ਪਿਛਲੀ ਇਲੈਕਸ਼ਨ ਦੇ ਵਿੱਚ ਉਹ ਇੱਥੋਂ ਖਲੋਤੇ ਸਨ ਤੇ ਉਹ ਹਾਰ ਗਏ ਸਨ ਤੇ ਬੜੀ ਨਮੋਸ਼ੀ ਸੀ, ਤੇ ਜਦੋਂ ਵੀ ਕੋਈ ਗੱਲ ਚੱਲਦੀ ਸੀ ਤੇ ਸਾਨੂੰ ਲੋਕ ਮਜ਼ਾਕ ਕਰਦੇ ਹਨ ਵੀ ਤੁਹਾਡੇ ਲੋਕ ਕਿਸ ਤਰ੍ਹਾਂ ਦੇ ਨੇ, ਵੀ ਸਰਦਾਰ ਜਸਵੰਤ ਸਿੰਘ ਖਾਲੜਾ ਜਿਹਦੀ ਏਡੀ ਵੱਡੀ ਕੁਰਬਾਨੀ ਹੋਵੇ, ਪੱਚੀ ਹਜ਼ਾਰ ਲਾਸ਼ਾਂ ਜਿਹੜੀਆਂ ਇਹਨਾਂ ਨੇ ਅਣਪਛਾਤੀਆਂ ਕਰਕੇ ਸਾੜੀਆਂ ਸਨ, ਸੰਸਕਾਰ ਕੀਤੇ ਸ਼ਹੀਦਾਂ ਦੇ, ਉਹਨਾਂ ਦੀ ਜਿਹੜੀ ਸੀ ਉਹ ਭਾਲ ਕਰਨ ਵਾਲਾ, ਉਹਨਾਂ ਨੂੰ ਕੱਢਣ ਵਾਲਾ, ਸਾਰਾ ਤੁਹਾਡੇ ਸਾਹਮਣੇ ਇਤਿਹਾਸ ਰੱਖਣ ਵਾਲਾ ਤੇ ਉਹਦੀ ਧਰਮ ਪਤਨੀ, ਔਰ ਉਹ ਧਰਮ ਪਤਨੀ ਵੀ ਮੈਂ ਇਹ ਕਹਿ ਸਕਦਾ ਕਿ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਇੱਕ ਇੰਚ ਵੀ ਕਿਤੇ ਇੱਧਰ ਉੱਧਰ ਨਹੀਂ ਹੋਏ। ਉਹਨਾਂ ਨੇ ਅੱਜ ਤੱਕ ਆਪਣਾ ਸਿਦਕ ਰੱਖਿਆ ਤੇ ਸ਼ਹੀਦਾਂ ਦੀ ਸੋਚ ਦੇ ਉੱਤੇ ਪਹਿਰਾ ਦਿੰਦੇ ਆ ਰਹੇ ਨੇ। ਉਹਨਾਂ ਦੀ ਜਿਹੜੀ ਹਾਰ ਹੋਈ ਸੀ, ਉਹਨਾਂ ਨੂੰ ਵੀ ਇੱਕ ਕਿਸਮ ਮਤਲਬ ਕਿ ਜਿਹੜਾ ਇੱਕ ਕਿਸਮ ਦਾ ਜਿਹੜੀ ਨਮੋਸ਼ੀ ਸਾਡੇ ਪੱਲੇ ਪਈ ਸੀ ਉਹ ਲਹਿ ਗਈ, ਤੇ ਇਹ ਸਾਡੀ ਇੱਕ ਅਣਖ ਦਾ ਸਵਾਲ ਹੈ। ਤੇ ਵੇਖਣਾ ਕਿ ਲੋਕ ਗੱਲਾਂ ਕਰਦੇ ਨੇ ਕਿ ਕੀ ਖਡੂਰ ਸਾਹਿਬ ਤੋਂ ਜਿਸ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਆ ਵਾਕਈ ਜਿੱਤੇਗਾ, ਤੇ ਅਸੀਂ ਇਹ ਗੱਲ ਕਰਦੇ ਹਾਂ ਕਿ ਜਿੱਤਣ ਦੀ ਗੱਲ ਤਾਂ ਦੂਰ ਦੀ ਰਹੀ, ਇੱਕ ਇਤਿਹਾਸ ਰਚਿਆ ਜਾਏਗਾ, ਪਰ ਕਿਤੇ ਉਹ ਨਾ ਹੋਵੇ ਕਿ ਜਿਹੜੀਆਂ ਅਸੀਂ ਜਿਹੜੀ ਲੜਾਈ ਲੜ ਰਹੇ ਹਾਂ ਉਹ ਬਹੁਤ ਵੱਡੀਆਂ ਸ਼ਕਤੀਆਂ ਨੇ, ਬੀਜੇਪੀ ਬਹੁਤ ਵੱਡੀ ਸ਼ਕਤੀ ਹੈ, ਇਸੇ ਤਰ੍ਹਾਂ ਪੰਜਾਬ ਦੀ ਮੌਜੂਦਾ ਸਰਕਾਰ ਹੈ, ਇਸੇ ਤਰ੍ਹਾਂ ਕਾਂਗਰਸ ਪਾਰਟੀ ਆ, ਤੇ ਇਹ ਜਿਹੜੇ ਸਾਡੇ ਦੁਸ਼ਮਣ ਜਮਾਤਾਂ ਨੇ ਸਾਡੀਆਂ, ਇਹ ਬੜੀਆਂ ਚਤਰ ਤੇ ਚਲਾਕ ਨੇ, ਤੇ ਇਹ ਕਿਤੇ ਇਹ ਨਾ ਹੋਵੇ ਕਿ ਵੋਟਰਾਂ ਨੂੰ ਕਿਤੇ ਬਲੈਕਮੇਲ ਕਰਕੇ ਜਾਂ ਪੈਸੇ ਦੀ ਦੁਰਵਰਤੋਂ ਕਰਕੇ ਤੇ ਇਹ ਕਿਤੇ ਨਾ, ਇਸ ਕਰਕੇ ਹਲਕਾ ਖਡੂਰ ਸਾਹਿਬ। ਤੀਸਰਾ ਹਲਕਾ ਜੋ ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਉਹ ਵੀ ਹੁਣ ਤੱਕ ਕੌਮ ਦੀ ਗੱਲ ਕਰਦੇ ਆ ਰਹੇ ਨੇ, ਤੇ ਮੈਂ ਬੇਨਤੀ ਕਰਾਂਗਾ ਕਿ ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਹੜਾ ਉਹ ਉਹ ਵੋਟ ਪਾਈ ਜਾਵੇ। ਤੇ ਇਸੇ ਤਰ੍ਹਾਂ ਸਰਦਾਰ ਇਮਾਨ ਸਿੰਘ ਮਾਨ ਜੋ ਕਿ ਹਲਕਾ ਅੰਮ੍ਰਿਤਸਰ ਤੋਂ ਪਾਰਲੀਮੈਂਟ ਦੀ ਇਲੈਕਸ਼ਨ ਲੜ ਰਹੇ ਨੇ, ਇਹਨਾਂ ਚੌਂ ਹਲਕਿਆਂ ਦੇ ਵਿੱਚ ਜਿਹੜੀ ਅਪੀਲ ਕਰਦਾ, ਮੈਂ ਚਾਹੁੰਦਾ ਸਾਂ ਕਿ ਮੈਂ ਜਾ ਕੇ ਤੇ ਹਾਜ਼ਰੀ ਲਵਾਂ, ਪਰ ਮੈਂ ਕਈ ਦਿਨਾਂ ਤੋਂ ਮੇਰਾ ਸਰੀਰ ਢਿੱਲਾ ਹੋਣ ਕਰਕੇ ਮੈਂ ਸਰੀਰਕ ਤੌਰ ਤੇ ਹਾਜ਼ਰੀ ਨਹੀਂ ਲਵਾ ਸਕਿਆ ਇਲੈਕਸ਼ਨ ਦੇ ਵਿੱਚ, ਜਿਸ ਕਰਕੇ ਮੈਂ ਇਸ ਵੀਡੀਓ ਰਾਹੀਂ ਪੰਜਾਬ ਵਾਸੀਆਂ ਨੂੰ, ਖਾਸ ਕਰਕੇ ਜਿਹੜੇ ਚਾਰੇ ਹਲਕੇ ਨੇ, ਇਹਨਾਂ ਨੂੰ ਬੇਨਤੀ ਆ ਕਿ ਪੰਜਾਬ ਪੂਰੇ ਪੰਜਾਬ ਵਾਸੀਆਂ ਨੂੰ ਤੇ ਇਹ ਆ ਕਿ ਬੀਜੇਪੀ ਨੂੰ ਜਿਹੜਾ ਉਹ ਮੂੰਹ ਨਹੀਂ ਲਾਉਣਾ, ਬੀਜੇਪੀ ਨੂੰ ਵੋਟ ਨਹੀਂ ਪੈਣੀ ਚਾਹੀਦੀ, ਔਰ ਇਹਨਾਂ ਚਾਰ ਹਲਕਿਆਂ ਤੇ ਜਿਹੜੇ ਚਾਰ ਉਮੀਦਵਾਰਾਂ ਦੇ ਮੈਂ ਨਾਂ ਲਏ ਨੇ, ਇਹਨਾਂ ਨੂੰ ਜਿਤਾਉਣਾ ਇੱਕ ਸਾਡੀ ਜਿਹੜੀ ਆ ਉਹ ਜ਼ਿੰਮੇਵਾਰੀ ਆ, ਸਾਡਾ ਇੱਕ ਫਰਜ਼ ਹੈ। ਤੇ ਇਸ ਕਰਕੇ ਮੈਂ ਵੀਡੀਓ ਰਾਹੀਂ ਹੀ ਆਪ ਦੇ ਚਰਨਾਂ ਵਿੱਚ ਅਪੀਲ ਕਰਦਾ, ਉਮੀਦ ਹੈ ਕਿ ਤੁਸੀਂ ਮੇਰੀ ਇਸ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਜਿਹੜਾ ਇੱਥੇ ਫੁੱਲ ਚੜਾਓਗੇ, ਔਰ ਇੱਕ ਜੂਨ ਨੂੰ ਜੋ ਵੋਟਾਂ ਪੈ ਰਹੀਆਂ ਨੇ, ਇਹਨਾਂ ਇੱਕ ਜੂਨ ਨੂੰ ਤੁਸੀਂ ਇਹਨਾਂ ਨੂੰ ਜਿਹੜਾ ਮੋਹਰਾਂ ਲਾ ਕੇ ਇਹਨਾਂ ਦੇ ਚੋਣ ਨਿਸ਼ਾਨ ਤੇ ਤੇ ਤੁਸੀਂ ਇਹਨਾਂ ਨੂੰ ਜਿਤਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।